ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਥਾਣਾ ਬਰੀਵਾਲਾ ਦੇ ਅਧੀਨ ਆਉਂਦੇ ਕਈ ਪਿੰਡਾਂ ਵਿੱਚੋਂ ਡੂਢ ਦਰਜਨ ਕਿਸਾਨਾਂ ਦੇ ਖੇਤਾਂ ਚੋਂ ਟਰਾਂਸਫਾਰਮਰ ਚੋਰੀ ਕੀਤੇ ਜਾਣ ਦੀ ਖਬਰ ਮਿਲੀ ਹੈ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਵੱਖ-ਵੱਖ ਪਿੰਡਾਂ ਦੇ ਕਿਸਾਨਾਂ ਦੇ ਖੇਤਾਂ ਵਿੱਚੋਂ ਚੋਰਾਂ ਵੱਲੋਂ ਬੇਖੌਫ ਹੋ ਕੇ ਕਰੀਬ ਡੂਢ ਦਰਜਨ ਟਰਾਂਸਫਾਰਮਰਾਂ ਚੋਂ ਤਾਂਬਾ ਚੋਰੀ ਕੀਤੇ ਜਾਣ ਦੀ ਖਬਰ ਸਾਹਮਣੇ ਆਈ ਹੈ। ਲੋਕਾਂ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਸਾਡੇ ਪੱਤਰਕਾਰ ਲਖਵਿੰਦਰ ਸਿੰਘ ਵੱਲੋਂ ਦੱਸਿਆ ਕਿ ਇੱਕ ਦਰਜਨ ਦੇ ਕਰੀਬ ਪਿੰਡ ਸੀਰਵਾਲੀ ਚੋਂ ਹੋਏ ਟਰਾਂਸਫਾਰਮਰ ਚੋਰੀ, ਪਿੰਡ ਬਾਜਾ ਮਰਾੜ, ਚੱਕ ਗਾਂਧਾ ਸਿੰਘ ਵਾਲਾ ਅਤੇ ਲਬਾਣਿਆਂ ਵਾਲੀ ਆਦਿ ਪਿੰਡਾਂ ਦੇ ਕਿਸਾਨਾਂ ਦੇ ਖੇਤਾਂ ਵਿੱਚੋਂ ਨਸ਼ੇੜੀ ਜਾਂ ਚੋਰਾਂ ਵੱਲੋਂ ਟਰਾਂਸਫਾਰਮਰਾਂ ਵਿੱਚੋਂ ਤਾਂਬਾ ਚੋਰੀ ਕੀਤੇ ਜਾਣ ਦੀ ਖਬਰ ਸਾਹਮਣੇ ਆਈ ਹੈ। ਦੂਸਰੇ ਪਾਸੇ ਕਿਸਾਨਾਂ ਅਤੇ ਸਮਾਜ ਸੇਵੀ ਲੋਕਾਂ ਵੱਲੋਂ ਪੁਲਿਸ ਨੂੰ ਸੁਝਾਅ ਦਿੱਤਾ ਕਿ ਚੋਰੀਆਂ ਦੀ ਰੋਕਥਾਮ ਲਈ ਚੋਰਾਂ ਨੂੰ ਫੜਨ ਦੀ ਬਜਾਏ ਕਬਾੜ ਦਾ ਕੰਮ ਕਰਨ ਵਾਲੇ ਲੋਕਾਂ ਨੂੰ ਸਖਤ ਤਾੜਨਾ ਕੀਤੀ ਜਾਵੇ ਕਿ ਉਹ ਚੋਰਾਂ ਵੱਲੋਂ ਚੋਰੀ ਕੀਤੇ ਸਮਾਨ ਦੀ ਖਰੀਦ ਨਾ ਕਰਨ। ਉਹਨਾਂ ਵੱਲੋਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਦੀ ਤਰ੍ਹਾਂ ਹੀ ਚੋਰਾਂ ਵਿਰੁੱਧ ਵੀ ਇੱਕ ਮੁਹਿੰਮ ਵਿੱਢੀ ਜਾਵੇ। ਭੰਗੇਵਾਲਾ ਤੋਂ ਪੱਤਰਕਾਰ ਲਖਵਿੰਦਰ ਸਿੰਘ ਸੀਰਵਾਲਾ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਨਗਰ ਪਿੰਡ ਸੀਰ ਵਾਲੀ, ਬਲਾਕ ਸ੍ਰੀ ਮੁਕਤਸਰ ਸਾਹਿਬ ਤੇ ਥਾਣਾ ਬਰੀ ਵਾਲੀ। ਇੱਕ ਹਫ਼ਤੇ ਦੇ ਵਿੱਚ ਵਿੱਚ ਆ ਦੂਜੀ ਵਾਰਦਾਤ ਆ ਤੇ ਅੱਜ ਲੰਘੀ ਰਾਤ ਜਿਹੜੀ ਆ ਪੰਜ ਟਰਾਂਸਫਾਰਮਰ ਚੋਰੀ ਹੋ ਗਏ ਜੀ, ਪੰਜ ਟਰਾਂਸਫਾਰਮਰ। ਬੇਫਿਕਰ ਹੋ ਕੇ ਆ ਬਿਲਕੁਲ ਨੇੜੇ ਘਰ ਨੇ। ਤੁਸੀਂ ਇਹ ਕੈਮਰੇ ਦੇ ਵਿੱਚ ਵੇਖ ਰਹੇ ਹੋ, ਸਿਰਫ 2 ਕਿੱਲਿਆਂ ਦੀ ਵਾਟ ਤੇ ਘਰ ਨੇ ਤੇ ਇੰਨੇ ਬੇਫਿਕਰ ਇਹ ਬੰਦੇ ਪਹੀਆਂ ਦੇ ਉੱਤੇ ਨੇ ਜਿਹੜੇ ਰਾਹ ਮੰਨ ਲਓ ਜਿਹੜੇ ਕੋਈ ਡਰ ਨਹੀਂ ਉਹਨਾਂ ਨੂੰ, ਕੋਈ ਲੈਣਾ ਨਹੀਂ ਦੇਣਾ ਨਹੀਂਗਾ। ਤੇ ਐਡੇ ਬੇਫਿਕਰੇ ਚੋਰ ਨੇ, ਪਤਾ ਨਹੀਂ ਉਹਨਾਂ ਦਾ ਕੀ ਖਾਧਾ ਪੀਤਾ ਹੁੰਦਾ ਤੇ ਆਹ ਨੁਕਸਾਨ ਕਰ ਗਏ ਜੀ। ਪਿੰਡ ਸੀਰ ਵਾਲੀ, ਬਲਾਕ ਸ੍ਰੀ ਮੁਕਤਸਰ ਸਾਹਿਬ।